ਇਨਸਾਫ ਜਦੋਂ ਨਾ ਮਿਲੇ, ਇਨਸਾਫ ਜਦੋਂ ਬਹੁਤ ਦੇਰ ਨਾਲ ਮਿਲੇ, ਇੱਕ ਪਵਿੱਤਰ ਰੂਹ ਦੇ ਕਤਲ ਵਰਗਾ ਹੁੰਦਾ। ਔਰ ਐਸੀ ਰੂਹ ਦੇ ਕਤਲ ਦੇ ਵਿੱਚੋਂ ਜਿਹੜੀਆਂ ਬਦਦੁਆਵਾਂ ਤੁਹਾਨੂੰ ਮਿਲਦੀਆਂ ਨੇ ਇਨਸਾਫ ਦੇਣ ਵਾਲਿਆਂ ਨੂੰ ਜਾਂ ਇਨਸਾਫ ਦੇ ਰਾਖਿਆਂ ਨੂੰ, ਉਹਦੇ ਬਾਰੇ ਸਾਡੀਆਂ ਬਾਬਾਣੀਆਂ ਕਹਾਣੀਆਂ, ਬੜਾ ਲੰਬਾ ਇਤਿਹਾਸ ਆ, ਪੜ੍ਹ ਲਿਓ। ਪਰ ਜਦੋਂ ਇੱਕ ਔਰਤ ਇਸ ਇਨਸਾਫ ਨੂੰ ਲੈਣ ਲਈ ਤੁਰਦੀ ਹੈ, ਉਸ ਦਾ ਕਿਰਦਾਰ ਇੱਕ ਮਾਂ ਦਾ ਵੀ ਹੈ, ਉਸ ਦਾ ਕਿਰਦਾਰ ਇੱਕ ਪਤਨੀ ਦਾ ਵੀ ਹੈ, ਉਸ ਦਾ ਕਿਰਦਾਰ ਇੱਕ ਧੀ ਦਾ ਵੀ ਹੈ, ਭੈਣ ਦਾ ਵੀ ਹੈ, ਸਾਡੇ ਸਮਾਜ ਦਾ ਹਿੱਸਾ ਵੀ ਹੈ। Punjab Police ਦੇ ਚਾਰ ਥਾਣੇਦਾਰ ਉਸਦੇ ਘਰ ਵਾਲੇ ਨੂੰ, ਉਸਦੇ ਪੁੱਤਰ ਨੂੰ ਗੈਰ ਮਨੁੱਖੀ ਤਰੀਕੇ ਨਾਲ ਨਸ਼ੇ ਵਿੱਚ ਧੁੱਤ ਹੋ ਕੇ ਕੁੱਟਦੇ ਨੇ, ਮਾਰਦੇ ਨੇ। ਜਿਸ ਤਰ੍ਹਾਂ ਦਾ ਅਤਿਆਚਾਰ ਹੁੰਦਾ, ਉਸ ਅਤਿਆਚਾਰ ਤੋਂ ਲੰਘ ਕੇ ਅੱਜ ਰਾਜਵਿੰਦਰ ਬਾਠ ਸਾਡੇ ਨਾਲ ਬੈਠੇ ਨੇ। ਅਹ ਰਾਜਵਿੰਦਰ, ਤੁਸੀਂ ਜਸਵਿੰਦਰ ਜਸਵਿੰਦਰ ਬਾਠ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸਮਾਂ ਦਿੱਤਾ।
ਜਸਵਿੰਦਰ।
ਪਰ ਮੇਰਾ ਸ਼ੁਰੂਆਤ ਮੈਂ ਇਸੀ ਕਰੂੰਗਾ ਕਿ Punjab Police ਦੇ ਨਾਲ ਇੱਕ ਪੰਜਾਬੀ ਨਾਗਰਿਕ ਹੋਣ ਦੇ ਨਾਤੇ ਤੇ ਇੱਕ Punjab Police ਵੱਲੋਂ ਹੀ ਧੱਕਾ ਹੋਣ ਦੇ ਨਾਤੇ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ, ਔਰ ਲੜਾਈ ਹੁਣ ਤਾਂ ਸੈਂਕੜੇ ਦਿਨਾਂ ਤੋਂ ਲੰਬੀ ਹੋ ਗਈ ਹੈ, ਤੁਹਾਡੀ ਫੀਲਿੰਗਸ ਨੂੰ ਕਿਵੇਂ ਤੁਸੀਂ ਬਿਆਨ ਕਰੋਗੇ? ਆਪਾਂ ਇੱਥੋਂ ਗੱਲ ਸ਼ੁਰੂ ਕਰਾਂਗੇ, ਜਸਵਿੰਦਰ।
ਇਹ ਦੇਖੋ, ਬੀਇੰਗ ਅ Punjab ਦੇ ਵਾਸੀ, I don't I cannot trust my own city. ਆਪਣੇ Punjab ਦੀ ਪੁਲਿਸ ਨੂੰ ਮੈਂ ਟਰਸਟ ਨਹੀਂ ਕਰ ਸਕੀ, ਹੋਰ ਮੈਨੂੰ ਆਪਣੀ ਇਨਕੁਆਇਰੀ ਬਾਹਰ ਭੇਜਣੀ ਪਈ। ਤੁਸੀਂ ਦੇਖੋ Punjab ਦੀ ਹਾਲਤ ਕੀ ਹੋਏਗੀ ਕਿ ਇੱਕ ਨਾਗਰਿਕ ਅੱਜ ਮੇਰੇ ਤੇ, ਚਲੋ we are still approachable, my husband was into army, ਸਾਡਾ ਔਰਾ ਜਿਹੜਾ ਸੀਗਾ ਸੀਗਾ ਦਰਜਾ ਸੀਗਾ, ਉਸ ਤੋਂ ਬਾਅਦ ਵੀ ਮੈਂ ਟਰਸਟ ਨਹੀਂ ਕਰ ਸਕੀ, ਕਿਉਂਕਿ ਜੋ ਸਾਡੇ ਨਾਲ ਘਟਨਾ ਹੋਈ ਸ਼ੁਰੂ ਤੋਂ ਹੀ F I R delay, S S P Nanak the involvement, Amandeep Sidhu ਬਚਾਉਣ ਦੀ ਕੋਸ਼ਿਸ਼, ਸਾਨੂੰ ਧਮਕਾਉਣ ਦੀ ਕੋਸ਼ਿਸ਼, ਪੁਲਿਸ ਵਾਲਿਆਂ ਨੇ ਆਓ ਪੁਲਿਸ ਸਟੇਸ਼ਨ ਤੇ ਧਮਕਾ ਰਹੇ, ਸਾਨੂੰ ਹੈਰੈਸਮੈਂਟ ਕੀਤਾ, ਨਾਨਕ ਨੇ ਹੈਰੈਸ ਕੀਤਾ। ਇਹ ਸਾਰਾ ਕੁਝ ਦੇਖਦੇ ਹੋਏ I feel ਇੱਕ ਆਮ ਨਾਗਰਿਕ ਦੀ ਕੀ ਸੁਣਾਈ ਹੁੰਦੀ ਹੋਏਗੀ ਸਾਡੇ Punjab 'ਚ।
ਤੁਹਾਡੇ ਤੇ ਦਬਾਅ ਬਣਾ ਗਿਆ, ਤੁਹਾਡੀ ਮਤਲਬ ਇੱਜ਼ਤ ਦਾ, ਫੈਮਿਲੀ ਦੀ ਰਿਸਪੈਕਟ ਦਾ, ਸੈਲਫ ਰਿਸਪੈਕਟ ਦਾ ਮਲੀਆ ਮੇਟ ਕੀਤਾ ਗਿਆ, ਤੇ ਉਹ ਵੀ ਸਾਡੇ ਰੱਖਿਆ ਜਿਹੜੀ ਕਰਨ ਦੀ ਜ਼ਿੰਮੇਵਾਰੀ ਜਿਨ੍ਹਾਂ ਦੀ ਹੈਗੀ Punjab Police ਦੀ। ਤੇ ਤੁਹਾਨੂੰ ਜਦੋਂ ਸ਼ੁਰੂ ਤੋਂ ਹੀ ਆਪਾਂ ਜਦੋਂ ਤੋਂ ਸ਼ੁਰੂ ਚੱਲ ਰਿਹਾ, ਤੁਹਾਡੇ ਮੇਰੇ ਯਾਦ ਆ ਵੀ ਜਦੋਂ ਤੁਸੀਂ ਧਰਨਾ ਵੀ ਦਿੱਤਾ ਸੀਗਾ, ਤੇ Punjab Police ਦੇ ਵਿੱਚ ਥੋੜਾ ਜਿਹਾ ਬਦਲਾਅ ਆਇਆ ਦਿਖ ਰਿਹਾ ਤੁਹਾਨੂੰ ਜਾਂ ਨਹੀਂ, ਉਵੇਂ ਹੀ ਲੱਗ ਰਿਹਾ?
ਜੀ ਦੇਖੋ, ਮੈਂ ਪਹਿਲੇ ਵੀ ਇਹ ਕਿਹਾ ਸੀ, everybody is not same. ਇੱਕ ਮਾਂ ਦੇ ਵੀ ਜੰਮੇ ਹੋਏ ਦੋ ਪੁੱਤ ਸੇਮ ਨਹੀਂ ਹੁੰਦੇ।
ਹੂੰ ਹੂੰ
ਉਦਾਂ ਹੀ Punjab Police ਤੇ ਸਾਰੇ ਹੀ ਆਫਸਰਸ ਗਲਤ ਨਹੀਂ। ਤੁਸੀਂ ਦੇਖੋ, ਸ਼ੁਰੂ ਤੋਂ ਅਰਪਿਤ ਸ਼ੁਕਲਾ ਜੀ ਹੀ ਦੇਖ ਲਓ, D G P law and order, he has been a very kind, thorough gentleman.
ਹੂੰ
He said ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਟ ਨਾਨਕ ਜਿਹੜਾ ਸੀ, ਇਹ ਇਹਨਾਂ ਨੂੰ ਕਿਸ ਲਈ ਬਚਾਉਣਾ ਚਾਹ ਰਿਹਾ ਸੀ, ਉਹ ਨਾਨਕ ਹੀ ਜਾਣੇ। ਇਹ ਜੇ ਕੀ ਰਾਜ ਸੀਗੇ, ਉਹ ਨਾਨਕ ਨੂੰ ਹੀ ਪਤਾ ਹੈ। ਉਹ ਨਾਨਕ ਨਾਲ ਹੀ ਚਲੇ ਗਏ।
ਹੂੰ
ਤੇ ਨਾਨਕ ਜਿਹੜਾ ਹੈ, ਮੈਨੂੰ ਜਿਹੜਾ ਟੇਬਲ 'ਚ ਕਹਿ ਕੇ ਕਹਿੰਦਾ ਕਿ ਜਿਸ ਨੂੰ ਅਵਾਰਡ ਦਿੱਤਾ ਉਸ ਨੂੰ ਅਸੀਂ ਅੰਦਰ ਨਹੀਂ ਕਰ ਸਕਦੇ, ਇਸ ਨੂੰ ਉਹਨਾਂ ਨੂੰ ਫੜਨਾ, we will not arrest them. Your option with you is only to compromise. As a S S P Patiala, you are threatening me that uh, option is only to compromise. ਮਤਲਬ ਤੁਸੀਂ ਸੋਚਦੇ ਹੋ ਕਿ ਪੁਲਿਸ ਕਿ ਤੁਸੀਂ ਗੁੰਡੇ ਹੈਗੇ ਹੋ ਯੂਨੀਫਾਰਮ ਵਿੱਚ ਕਿ ਤੁਸੀਂ ਸਾਨੂੰ ਥ੍ਰੈਟਨ ਕਰ ਲੋਗੇ? Because Adu, when I told him my husband is a colonel in the army and he's on a deputation, he's a on a very prestigious, he's a equivalent to I G level.
ਹੂੰ
ਤੁਹਾਡੇ ਤੋਂ ਪ- ਨਾਨਕ ਤੋਂ ਪੰਦਰਾਂ ਸਾਲ ਸੀਨੀਅਰ ਸੀਗੇ ਮੇਰੇ ਹਸਬੰਡ।
ਐਗਜ਼ੈਕਟਲੀ।
ਔਰ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਮੈਂ ਸਰ, ਮਤਲਬ compromise is only the option. ਤੁਹਾਨੂੰ ਸ਼- ਮਤਲਬ ਏਦਾਂ ਬੋਲਦੇ ਸ਼ਰਮ ਨਹੀਂ ਆਈ? ਤੁਸੀਂ ਮੈਨੂੰ ਕਹਿੰਦੇ ਮੇਰੀ ਵਾਈਫ, ਤੁਸੀਂ ਪੂਰੀ ਰਾਤ ਫੋਨ ਆਫ ਰੱਖਿਆ, ਮੈਂ ਤੁਹਾਨੂੰ ਪੂਰੀ ਰਾਤ ਫੋਨ ਕਰਿਆ, ਸਵੇਰੇ ਤੁਹਾਡੀ ਵਾਈਫ ਦਾ ਫੋਨ ਕੀਤਾ ਤਾਂ ਤੁਸੀਂ ਕਹਿੰਦੇ my wife is not part of the police.
ਹੂੰ
When she is using your uniform, house which is allotted to you, she is using your cars and gunmen, so she is part of your police forces.
Exactly.
And when the, if there's a problem and her phone, somebody calls her to approach you, so then it becomes a problem.
ਹੂੰ
ਸਾਡੇ ਆਰਮੀ ਵਿੱਚ ਇਦਾਂ ਨਹੀਂ ਹੁੰਦਾ ਜੀ। ਸਾਡੇ ਆਰਮੀ ਵਿੱਚ ਅਗਰ we are part of, my husband is in the forces, so I am fifty percent, I also belong to forces. I also go by abide by the rules of forces. ਤੁਸੀਂ ਦੇਖਿਆ ਨਾ, my husband has never come to media. Why? Because his profession doesn't allow. Secondly, ਅਸੀਂ ਡਿਸਪਲਿਨ ਫੌਜ ਚ ਹਾਂ। ਅਸੀਂ ਜਿਹੜਾ ਵੀ ਕੰਮ ਕੀਤਾ, ਵੈਦਰ ਮੋਰਚਾ ਕੀਤਾ, ਵੈਦਰ ਅਸੀਂ ਲੈਟਰਸ ਪਾਈਆਂ, ਜਿਹੜਾ ਵੀ ਅਸੀਂ ਕੰਮ ਕੀਤਾ, ਤੁਸੀਂ ਦੇਖਿਆ ਨਾ, ਡਿਸਪਲਿਨ ਨਾਲ ਕੀਤਾ। ਮੈਂ ਕਈ ਰਸਤਿਆਂ ਚ ਆ ਕੇ ਹੋਰ ਮੈਂ ਕਿਸੇ ਦੀ ਫੈਮਲੀਆਂ ਨੂੰ ਕ- ਤੁਸੀਂ ਦੇਖਿਆ ਨਾ, ਮੈਂ ਕਦੇ ਵੀ ਇਹ ਚਾਰ ਐਸਐਚਓਜ਼ ਦੀ ਫੈਮਲੀਆਂ ਨੂੰ ਕਦੇ ਇਨਵੋਲਵ ਨਹੀਂ ਕੀਤਾ ਔਰ ਨਾ ਮੈਂ ਕਦੇ ਉਹਨਾਂ ਨੂੰ ਗਾਲ ਕੱਢੀ ਜਾਂ ਕੁਝ ਕੀਤਾ।
ਹੂੰ
ਕਿਉਂ? Because they are not the one who have done the crime.
ਹੂੰ
So why should I be accusing them? But they did not leave me and they they were- they have taken out my family personal photos. ਮੇਰੀ ਪਰਸਨਲ ਲਾਈਫ ਨੂੰ ਅਹ, ਕੱਢ ਕੇ ਤੁਸੀਂ ਬਾਹਰ ਰੱਖ ਵੀ ਦੋਗੇ ਤੇ ਮੈਂ ਕੀ ਹੈ ਜਾਂ ਸਾਡੇ ਅਸੀਂ ਕੋਈ ਗੁਨਾਹ ਨਹੀਂ ਕੀਤੇ, ਖੂਨ ਨਹੀਂ ਕੀਤੇ, ਕਿਸੇ ਦੇ ਮਰਡਰ ਨਹੀਂ ਕੀਤੇ, ਤੇ ਤੁਸੀਂ ਜੋ ਕਰਨਾ ਹੈ ਕੱਢ ਲਓ। ਤੇ ਤੁਸੀਂ ਮਤਲਬ you are going to my personal life on your because your husbands are gangsters in uniform.
ਹੂੰ
But question is, I still don't want to comment on anybody's family.
But after this episode, uh, uh, transfer in Punjab Police officers happened. Varun Sharma taken over the charge of S S P.
ਜੀ, SSP ਉਹਨਾਂ ਨੂੰ ਤੇ ਲਾਇਆ ਗਿਆ, ਬਟ ਉਸ ਨੂੰ ਤੇ ਜਿਹੜਾ ਕਲਪ੍ਰਿਟ ਹੈਗਾ ਉਸ ਨੂੰ ਡੀਆਈਜੀ ਬਣਾ ਦਿੱਤਾ ਗਿਆ। Punjab Police ਨੇ ਉਸ ਨੂੰ ਅਵਾਰਡ ਦਿੱਤਾ ਐਨਕਾਊਂਟਰਾਂ ਦਾ ਤੇ ਕਰਨਲ ਸਾਹਿਬ ਦੇ ਐਫ ਆਈ ਆਰ ਡਿਲੇ ਕਰਨ ਦਾ।
ਹੂੰ
ਉਹ C B I will definitely inquire about the delay of F I R. ਜਿਹੜੀ ਐਫੀਡੇਵਿਟ ਇਹਨਾਂ ਨੇ ਦਿੱਤਾ ਸੀਗਾ, ਉਸ ਐਫੀਡੇਵਿਟ ਦਾ ਵੀ they will be inquiring about that ਕਿ why the F I R was delayed. This inquiry will start from the beginning. They can approach anywhere. ਕਹਿੰਦੇ ਨਾ, ਰੱਬ ਦੇ ਘਰੇ ਦੇਰ ਹੈ, ਹਨੇਰ ਨਹੀਂ। ਹੋਰ ਸਾਨੂੰ ਜੁਡੀਸ਼ਰੀ ਨੇ ਅੱਜ ਤੱਕ ਸਾਨੂੰ ਭਰੋਸਾ ਦਿੱਤਾ ਹੈ, ਅੱਗੇ ਵੀ ਰੱਬ ਸਾਡੇ ਨਾਲ ਰਹੂਗਾ, ਕਿਉਂਕਿ ਅਸੀਂ ਸੱਚਾਈ ਦੀ ਲੜਾਈ ਲੜ ਰਹੇ ਹਾਂ।
ਚੰਡੀਗੜ੍ਹ ਪੁਲਿਸ ਤੇ ਵੀ ਮੈਂ ਗੱਲ ਕਰੂੰਗਾ ਤੇ ਸੀਬੀਆਈ ਤੇ ਵੀ ਗੱਲ ਕਰੂੰਗਾ, ਲੇਕਿਨ Punjab Police ਨੇ ਜਿਹੜਾ ਫੈਸਲਾ ਲਿਆ ਉਹਨਾਂ ਦਾ ਕਿ ਤਿੰਨ ਸਾਲ ਉਹਨਾਂ ਦੀ ਨੌਕਰੀ ਕੱਟ ਲਾਂਗੇ, ਉਹਨਾਂ ਨੂੰ ਸਸਪੈਂਡ ਰੱਖਾਂਗੇ, ਉਹਨਾਂ ਦੀ ਤਨਖਾਹ ਨਹੀਂ ਵਧੇਗੀ, ਉਹਨਾਂ ਨੂੰ ਇੰਕਰੀਮੈਂਟ ਨਹੀਂ ਮਿਲੇਗਾ, ਉਹਨਾਂ ਨੂੰ ਪੋਸਟਿੰਗ ਨਹੀਂ ਮਿਲੇਗੀ, ਤੁਸੀਂ ਲੱਗਦਾ ਵੀ ਇਨਸਾਫ ਹੈਗਾ ਡਿਪਾਰਟਮੈਂਟਲ ਇਨਕੁਆਇਰੀ?
ਜੀ, ਇਹ ਤੇ ਉਹਨਾਂ ਜੀ, ਇਹ ਡਿਪਾਰਟਮੈਂਟਲ ਇਨਕੁਆਇਰੀ ਖਾਲੀ ਉਹਨਾਂ ਦੇ ਕੋਡ ਆਫ ਕੰਡਕਟ, ਡਿਸਪਲਿਨ ਦੇ ਉੱਪਰ ਦਿੱਤੀ ਗਈ ਹੈ। This is not on criminal act which they have done. ਇਹ ਯੂਨੀਫਾਰਮ ਪਾ ਕੇ, ਯੂਨੀਫਾਰਮ ਵਿੱਚ ਜਿਹੜੀ ਯੂਨੀਫਾਰਮ ਤੁਹਾਡਾ ਤੁਹਾਡਾ ਮਤਲਬ you are a government servant ਔਰ ਤੁਸੀਂ ਇੱਕ ਗਲਤ ਕੰਮ ਕੀਤਾ, ਉਸ ਦੀ ਡਿਸਪਲਿਨ ਦੀ ਸਜ਼ਾ ਦਿੱਤੀ ਗਈ ਹੈ।
ਮਤਲਬ ਕਿ ਉਹਨੂੰ ਸਰਕਾਰ ਨੇ ਇੱਕ ਤਰੀਕੇ ਨਾਲ ਦੋਸ਼ੀ ਮੰਨ ਲਿਆ।
ਹਾਂਜੀ, ਉਹ ਦੋਸ਼ੀ ਮੰਨ ਲਿਆ, ਵਨ ਸਾਈਡ ਉਹਨਾਂ ਨੇ ਕੀਤੇ। ਉਹਨਾਂ ਨੇ ਦੇਖੋ, ਸਸਪੈਂਡ ਤਾਂ ਹੀ ਹੋਏ ਸੀ ਜਦੋਂ ਉਹ ਦੋਸ਼ੀ ਮੰਨੇ ਹੀ ਹਨ, ਇਹ ਤੇ ਹੈ ਨਹੀਂ।
ਹੂੰ ਹੂੰ
ਔਰ ਦੂਜੀ ਗੱਲ, ਯੂਨੀਫਾਰਮ ਵਿੱਚ ਤੁਸੀਂ ਵੀਡੀਓਜ਼ ਦੇਖੀ, evidence, adequate evidence are there ਜਿਸ ਵਿੱਚ ਇਹਨਾਂ ਨੇ ਕੀਤਾ ਉਹ ਸਾਰਾ ਕੁਝ। It's a technological evidence.
ਹੂੰ ਹੂੰ
ਇਹਨਾਂ ਨੇ ਜੀ ਬਾਬਾ ਢਾਬੇ ਦੀ ਤੇ ਵੀਡੀਓ ਡੀਵੀਆਰ ਹੀ ਗਾਇਬ ਕਰ ਦਿੱਤੀ।
ਹੂੰ
ਮਤਲਬ ਤੁਸੀਂ ਐਵੀਡੈਂਸ ਨਾਲ ਵੀ ਖੇਡਣ ਲੱਗ ਗਏ। ਤੁਸੀਂ ਸੋਚਦੇ ਹੋ ਕਿ ਤੁਸੀਂ ਬਾਹਰ ਚਾਰ ਮਹੀਨੇ ਤੋਂ ਐਬਸਕੌਂਡ ਕਰਕੇ ਤੁਸੀਂ ਬੰਦੇ ਪੈਦਾ ਕਰ ਲੋਗੇ, ਮਤਲਬ you are scaring. ਉਹ ਢਾਬੇ ਵਾਲੇ ਨੂੰ ਦੇਖੋ, ਜਿਸ ਬੰਦੇ ਨੇ ਮੈਨੂੰ ਸਾਰਾ ਕੁਝ ਦੱਸਿਆ, ਉਹੀ ਬੰਦਾ ਬਾਅਦ ਵਿੱਚ ਮੁਕਰ ਗਿਆ। ਤੇ you can understand ਕਿ what power these people are having, ਕਿ ਇੱਕ ਐਸਐਸਪੀ ਉਹਨਾਂ ਦੇ ਨਾਮ ਨਹੀਂ ਲੈ ਰਿਹਾ ਸੀ ਸਸਪੈਂਸ਼ਨ ਤੋਂ ਬਾਅਦ।
ਹੂੰ ਹੂੰ
ਮਤਲਬ ਆਫਟਰ ਸਸਪੈਂਸ਼ਨ ਦੇ ਦਸ ਦਿਨ ਬਾਅਦ ਐਸਐਸਪੀ ਨੇ ਉਹਨਾਂ ਦੇ ਨਾਮ ਲਏ।
ਪ੍ਰੋਕਸਿਮਿਟੀ ਜ਼ਿਆਦਾ ਸੀ ਇਹਨਾਂ ਦੀ ਆਫੀਸਰਸ ਦੀ, ਐਸਐਸਪੀ ਦੀ ਕਿਸ ਤਰ੍ਹਾਂ ਸੀ? ਜਿਵੇਂ ਦੱਸ ਰਹੇ ਹੋ ਕਿ ਮੈਂ ਦਸ ਲੱਖ ਤੋਂ ਉਹਨਾਂ ਦੇ ਇਨਾਮ ਦਵਾ ਕੇ ਹਟਿਆ, ਤਰੱਕੀ ਹੋਣੀ ਆ,
ਜੀ, ਇਹ ਤੇ ਉਹਨਾਂ ਨੇ ਕਿਹਾ ਕਿ ਤਰੱਕੀ ਤੇ ਉਹਨਾਂ ਨੂੰ ਮਿਲਿਆ ਤੇ ਅਸੀਂ ਅੱਜ ਉਹਨਾਂ ਨੂੰ ਨਹੀਂ, ਤੇ ਤੁਹਾਡੇ ਕੋਲ ਆਪਸ਼ਨ ਨਹੀਂ ਹੋਇਆ ਕਿ ਕੰਪਰੋਮਾਈਜ਼ ਕਰ ਲਓ ਜੀ।
ਤਾਂ ਮਤਲਬ ਪ੍ਰੋਕਸਿਮਿਟੀ ਜ਼ਿਆਦਾ ਸੀ ਐਸਐਸਪੀ ਦੀ।
ਬਿਲਕੁਲ ਜੀ, ਬਿਲਕੁਲ ਜੀ। This case, ਇਹ ਸਾਰਾ ਕੇਸ ਖਰਾਬ ਹੋਰ ਇਸ ਲੈਵਲ ਤੱਕ ਸ਼ਾਇਦ ਨਹੀਂ ਆਂਦਾ ਅਗਰ ਐਸਐਸਪੀ ਨਾਨਕ ਉਸਲੇ ਪ੍ਰੋਪਰ ਐਕਸ਼ਨ ਲੈਂਦੇ। ਠੀਕ ਹੈ, ਇਹ ਸਾਰੀ ਇਹ ਅੱਜ ਇਹ ਲੜਾਈ ਇੱਥੇ ਤੱਕ ਪਹੁੰਚਣ ਦਾ ਕਾਰਨ ਐਸਐਸਪੀ ਨਾਨਕ ਹੈ। He is the one who supposed to be blamed for this.
ਸਾ ਮਤਲਬ ਸਾਡੀਆਂ ਆਸਾਂ ਸਭ ਤੋਂ ਪਹਿਲਾਂ ਤਾਂ ਇਹੀ ਟੁੱਟੀਆਂ ਕਿ ਕੇਸ ਨੂੰ ਹੈਂਡਲ ਨਹੀਂ ਕੀਤਾ ਗਿਆ, ਫਿਰ ਆਫੀਸਰਸ ਨੇ ਜਿਹੜੀ ਬਣਦੀ ਜ਼ਿੰਮੇਵਾਰੀ ਸੀ ਉਹ ਨਹੀਂ ਲੱਗੀ। ਲੇਕਿਨ ਇੱਕ ਨਵਾਂ ਦਿਲ ਟੁੱਟਦਾ ਜਦੋਂ ਚੰਡੀਗੜ੍ਹ ਪੁਲਿਸ ਨੂੰ ਇਨਕੁਆਇਰੀ ਦਿੱਤੀ ਜਾਂਦੀ ਹੈ ਤੇ ਉਹ ਵੀ ਚੰਡੀਗੜ੍ਹ ਪੁਲਿਸ ਵਾਲੇ ਵੀ ਉਹੀ ਚੀਜ਼।
ਤੁਹਾਨੂੰ ਯਾਦ ਹੋਣਾ ਇਹ ਸਾਡੇ ਜਦੋਂ ਇਨਕੁਆਇਰੀ ਮੋਡਗਿਲ ਸਰ ਦੇ ਉੱਤੇ ਸੀ, ਉਹ ਸੀਬੀਆਈ ਮਾਰਕ ਕਰਨ ਲੱਗੇ ਸੀ ਤੇ ਉਹਨਾਂ ਨੇ ਕੁਝ ਐਫੀਡੇਵਿਟ ਮੰਗਾਏ ਸੀ ਤੇ ਅਚਾਨਕ ਹੀ ਬੈਂਚ ਚੇਂਜ ਹੋ ਗਿਆ ਸੀ ਤੇ ਜੱਜ Harpreet Brar ਕੋਲ ਗਿਆ ਸੀ।
ਹੂੰ ਹੂੰ I remember.
ਜਦੋਂ ਹਰਪ੍ਰੀਤ ਸਰ ਕੋਲ ਗਿਆ, ਉਹਨਾਂ ਨੇ ਕੋਈ ਜਿਹੜੇ ਮੋਡਗਿਲ ਸਰ ਦੇ ਆਰਡਰ ਸੀਗੇ, ਉਹ ਜੋ ਉਹਨਾਂ ਨੇ ਕਾਰਵਾਈ ਮੰਗੀ ਸੀਗੀ, ਉਹ ਕੋਈ ਕਾਰਵਾਈ ਉਹਨਾਂ ਨੇ ਲਿੱਤੀ ਨਹੀਂ।
ਬਿਲਕੁਲ।
ਬਟ ਉਹਨਾਂ ਨੇ ਸਾਨੂੰ ਕੋਈ ਆਪਸ਼ਨ ਨਹੀਂ ਦਿੱਤਾ ਸੀ, ਬੋਲਿਆ ਕੰਸੈਂਟ ਦੋ U T, otherwise I'm dismissing. So my husband was not there. I thought U T ਚਲੋ ਆਊਟ ਆਫ Punjab ਹੈ ਤੇ ਹੋ ਜਾਏਗਾ, ਬਟ ਉਹ ਵੀ ਇੱਕ ਸੀ, ਇਹਨਾਂ ਨੇ ਯੂਟੀ ਜਾ ਕੇ, ਯੂਟੀ ਜਿਹੜੀ ਹੈ ਤੇਈ ਮਈ ਨੂੰ ਦੇ ਵਰ ਸੇਇੰਗ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ, ਲੱਭ ਰਹੇ ਹਾਂ, ਲੱਭ ਨਹੀਂ ਰਹੇ, ਭੱਜੇ ਹੋਏ ਨੇ।
ਹੂੰ ਹੂੰ
ਮਗਰ ਤੁਸੀਂ ਦੇਖੋ ਯੂਟੀ ਨੇ ਕਿੰਨੀ ਵੱਡੀ ਗੇਮ ਖੇਲੀ ਕਿ ਦਸ ਮਈ ਨੂੰ ਉਹ ਬੰਦੇ ਅਜੇ ਫੜੇ ਨਹੀਂ ਗਏ, ਇਨਵੈਸਟੀਗੇਸ਼ਨ ਸ਼ੁਰੂ ਨਹੀਂ ਹੋਈ, ਧਾਰਾ ਪਹਿਲੇ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਇੱਕ ਬੰਦੇ ਦੀ ਸੋਚ ਕਿ ਪਹਿਲੇ ਧਾਰਾ ਹਟਾ ਦਿੱਤੀ ਜਾਣਗੀਆਂ। ਹੋਰ ਜਦੋਂ ਮੈਂ ਯੂਟੀ ਨੂੰ ਕਿਹਾ ਕਿ ਸ਼ਮਿੰਦਰ ਮੈਨੂੰ ਅਪਰੋਚ ਕਰ ਰਿਹਾ ਕਿ ਉਹ ਤੁਹਾਨੂੰ ਆ ਕੇ ਸਟੇਟਮੈਂਟ ਦੇਣਾ ਚਾਹੁੰਦਾ, ਤੇ ਕਹਿੰਦਾ ਤੁਸੀਂ ਐਂਟਰਟੇਨ ਨਾ ਕਰੋ। ਦੇਖੋ, ਮੈਂ ਉਦੋਂ ਵੀ ਨਹੀਂ ਸਮਝੀ। ਅਸੀਂ ਤੇ ਇਹ ਕੋਰਟ ਤੇ ਰਿਟ ਇਸ ਕਰਕੇ ਪਾਈ ਸੀ ਕਿ ਇਨਵੈਸਟੀਗੇਸ਼ਨ ਔਨ ਐਫ ਆਈ ਆਰ ਕੀਤੀ ਜਾਏ ਕਿ ਐਫ ਆਈ ਆਰ ਡਿਲੇ ਕਿਉਂ ਹੋਈ ਹੈ, ਜਿਹੜੇ ਇਨਵੋਲਵ ਐਨ ਅਫਸਰ ਉਹਨਾਂ ਨੂੰ ਵੀ ਸਜ਼ਾ ਮਿਲੀ ਜਾਏ। But going to the court we realized ਕਿ ਯੂਟੀ ਤੇ ਕੋਈ ਹੋਰ ਹੀ ਗੇਮ ਖੇਡਣ ਲੱਗ ਗਈ। ਬੰਦੇ ਫੜੇ ਨਹੀਂ ਗਏ, ਭੱਜੇ ਹੋਏ ਨੇ, ਫਰਾਰ ਹਨ, ਡਿਊਟੀਆਂ ਜੁਆਇਨ ਨਹੀਂ ਕੀਤੀਆਂ ਤੇ ਧਾਰੇ ਹਟਾਈ ਜਾ ਰਹੀ।
ਫਿਰ ਤੁਹਾਨੂੰ ਕਦੋਂ ਇਹੋ ਜਿਹਾ ਲੱਗਿਆ ਕਿ ਹੁਣ ਬਸ, ਹੁਣ ਚੰਡੀਗੜ੍ਹ ਪੁਲਿਸ ਤੋਂ ਵੀ ਬਸ ਹੋ ਗਈ ਹੁਣ ਫਿਰ ਸੀਬੀਆਈ?
ਜੀ, ਇਹ ਤੇ ਮੈਂ ਉੱਥੇ ਕੋਰਟ ਤੇ ਜਦੋਂ ਜੱਜ ਸਾਹਿਬ ਨੇ ਬੋਲਿਆ, ਮੈਂ ਤੇ that was the judge order, ਕਿਉਂਕਿ ਮੈਂ ਤੇ ਯੂਟੀ ਨੂੰ ਪਾਇਆ ਸੀ because U T told me ਕਿ we will not investigate the F I R.
ਹੂੰ ਹੂੰ
So that is why we had put it in the court that why F I R is not being investigated. ਤਾਂ ਉੱਥੇ ਜਾ ਕੇ ਸਾਨੂੰ ਪਤਾ ਚੱਲਿਆ ਕਿ ਇਹ ਤੇ ਯੂਟੀ ਦੇ ਰੰਗ ਢੰਗ ਬਦਲ ਗਏ, ਕਿ ਯੂਟੀ ਮੈਨੇਜ ਹੋ ਗਈ ਹੈ। ਜੋ ਜੱਜ ਸਾਹਿਬ ਨੇ ਵੀ ਬੋਲਿਆ ਕਿ ਤੁਸੀਂ ਫਿਰ ਨਹੀਂ ਕਰ ਰਹੇ। ਤੁਸੀਂ ਦੇਖਿਆ ਉਹਨਾਂ ਆਰਡਰਸ, ਬਹੁਤ ਸਟਰੋਂਗ ਆਰਡਰ ਦਿੱਤੇ ਕਿ ਤੁਸੀਂ ਧਾਰਾ ਘਟਾ ਕੇ ਬੰਦਿਆਂ ਨੂੰ, ਅਕਿਊਜ਼ ਨੂੰ ਮਾਈਲਡ ਕਰ ਦੇਣਾ ਚਾਹੁੰਦੇ ਹੋ, ਹੋਰ ਇੱਕ ਲੜਾਈ ਕਰਕੇ ਇਸ ਕੇਸ ਨੂੰ ਬਿਲਕੁਲ ਮੁਕਾ ਦੇਣਾ ਚਾਹੁੰਦੇ ਹੋ। ਤੁਹਾਡੀ ਮਤਲਬ ਫੇਅਰ ਇਨਵੈਸਟੀਗੇਸ਼ਨ ਨਹੀਂ ਹੋ ਰਹੀ ਹੈ। This is what you are planning, because ਜਦੋਂ ਤੁਸੀਂ ਬੰਦੇ ਫੜੇ ਨਹੀਂ, ਤੁਸੀਂ ਬੰਦਿਆਂ ਨੂੰ ਅਰੈਸਟ ਕੀਤਾ ਨਹੀਂ, when you have not taken their statement, ਤੁਸੀਂ ਧਾਰਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹੁਣ ਸੀਬੀਆਈ ਨੇ, ਤੁਸੀਂ ਦੇਖਿਆ ਹੀ ਹੋਣਾ, ਐਫ ਆਈ ਆਰ ਲੌਜ ਕਰ ਦਿੱਤੀ ਹੈ and my husband statement has already been done.
ਤੁਹਾਨੂੰ ਯਾਦ ਆ, ਤੁਹਾਨੂੰ ਇੱਕ ਪੱਤਰਕਾਰ ਨੇ ਕਿਹਾ ਸੀ ਵੀ ਚੰਡੀਗੜ੍ਹ ਪੁਲਿਸ ਦੇ ਵਿੱਚ ਜਾਣ ਦਾ ਫਾਇਦਾ ਨਹੀਂ ਹੋਣਾ, ਵੀ ਅਲਟੀਮੇਟਲੀ ਜਦੋਂ ਸੀਬੀਆਈ ਕੋਲੇ ਜਾਏਗੀ ਸ਼ਾਇਦ ਉਦੋਂ ਕੋਈ ਨਵੀਂ ਉਮੀਦ ਜਾਗੇ।
ਜੇ ਤੁਸੀਂ ਦੇਖਿਆ ਹੋਣਾ, ਅਸੀਂ ਤੇ ਐਸਐਸਪੀ ਨਾਨਕ ਵੱਲ, ਜਦੋਂ ਐਸਐਸਪੀ ਨਾਨਕ ਸੀ ਉਦੋਂ ਵੀ we were trying to take you know ਅਸੀਂ ਤੇ ਮੈਂ ਤੇ ਹਰ ਸਟੈਪ ਤੇ ਭਰੋਸਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੁਣ ਇੱਕ ਨਵੀਂ ਉਮੀਦ ਪੈਦਾ ਹੋਈ ਹੈ, ਸੀਬੀਆਈ ਦੇ ਕੋਲੇ ਫਾਈਲ ਚਲੀ ਗਈ।
ਜੀ, ਮੈਂ ਤੇ ਤੁਹਾਨੂੰ ਦੱਸ ਰਹੀ, ਮੈਂ ਹਰ ਇੱਕ ਸਟੇਜ ਤੇ ਹਰ ਇੱਕ ਬੰਦੇ ਦੇ ਉੱਪਰ ਭਰੋਸਾ ਕਰਨ ਦੀ ਉਮੀਦ ਕੀਤੀ ਹੈ। ਹੋਰ ਜੀ ਇਨਸਾਨ ਭਰੋਸਾ ਹੀ ਕਰ ਸਕਦਾ, ਹੋਰ ਤੇ ਇਨਸਾਨ ਕੋਲ ਕੁਝ ਹੈ ਨਹੀਂ।
ਨਹੀਂ ਦੇਖੋ, ਹਾਂ,
ਤੇ ਸਾਨੂੰ ਕੋਰਟ ਜੁਡੀਸ਼ਰੀ ਤੋਂ ਜਦੋਂ ਵੀ ਅਸੀਂ ਭਰੋਸਾ ਕੀਤਾ, ਸਾਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ। ਹੋਰ ਇਸ ਵਾਰ ਮੈਂ ਤੁਹਾਨੂੰ ਇਹ ਵੀ ਕਹੂੰਗੀ ਕਿ ਐਸਐਸਪੀ ਵਰੁਣ ਨੇ ਮੈਨੂੰ ਕਿਹਾ ਸੀਗਾ ਦੈਟ ਗੁਨਹਗਾਰਾਂ ਨੂੰ ਸਜ਼ਾ ਮਿਲੇਗੀ, ਐਂਡ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। So I am thankful to him. I don't know, ਛੇ ਜਿਹੜੇ ਚਾਰ ਇੰਸਪੈਕਟਰ ਔਰ ਦੋ ਕਾਂਸਟੇਬਲ, ਟੋਟਲ ਛੇ ਬੰਦਿਆਂ ਨੂੰ ਉਹਨਾਂ ਨੇ ਸਜ਼ਾ ਦਿੱਤੀ ਹੈ।
ਹੂੰ ਹੂੰ
ਔਰ ਉਹਨਾਂ ਨੇ ਮੈਨੂੰ ਅੱਜ ਹੀ ਦੱਸਿਆ ਸੀਗਾ। ਸੋ I have immediately, ਕਿਉਂਕਿ ਮੈਂ ਮੀਡੀਆ ਨੂੰ ਦੱਸਣਾ ਇਸ ਲਈ ਜ਼ਰੂਰੀ ਸਮਝਿਆ ਕਿਉਂਕਿ ਇਹੀ ਮੀਡੀਆ ਸੀ ਜੋ ਸ਼ੁਰੂ ਸ਼ੁਰੂਆਤ ਤੋਂ ਮੇਰੇ ਨਾਲ ਸੀ ਇਸ ਲੜਾਈ ਵਿੱਚ।
ਹੂੰ ਹੂੰ
ਜਿੰਨਾ ਮੈਂ ਯੋਗਦਾਨ ਕੀਤਾ ਹੈ, ਉਨਾ ਹੀ ਇਹ ਮੀਡੀਆ, ਸਾਰੀ ਮੀਡੀਆ ਦਾ ਉਨਾ ਹੀ ਯੋਗਦਾਨ ਮੇਰੇ ਨਾਲ ਰਿਹਾ। ਤੋ ਜਿੰਨਾ ਮੈਨੂੰ ਇਨਫੋਰਮੇਸ਼ਨ ਮਿਲਦੀ ਹੈ, ਉਹਨਾਂ ਨੂੰ ਵੀ ਜਾਣਨ ਦਾ ਉਨਾ ਹੀ ਹੱਕ ਹੈ, ਕਿਉਂਕਿ ਮੇਰੀ ਲੜਾਈ ਵਿੱਚ ਮੇਰੇ ਨਾਲ ਖੜੇ ਹੋਣ ਵਾਲੇ ਇਹੋ ਸਾਰੇ ਸੀਗੇ।
ਬਿਲਕੁਲ। ਨਹੀਂ, ਕੁਝ ਚੈਨਲ ਤਾਂ ਬਿਲਕੁਲ ਤੁਹਾਡੇ ਨਾਲ ਖੜੇ ਰਹੇ ਨੇ ਹਮੇਸ਼ਾ, ਜਿਨ੍ਹਾਂ ਦਾ ਨਾਮ ਮੈਂ ਮਤਲਬ ਕਹਿ ਸਕਦਾ ਕਿ A B C channel ਨੇ, ਜਗਤਾਰ ਭੁੱਲਰ ਨੇ ਬਹੁਤ ਸੋਹਣਾ ਕੰਮ ਕੀਤਾ, ਟ੍ਰਿਬਿਊਨ ਗਰੁੱਪ ਬਹੁਤ ਸੋਹਣਾ ਨਾਲ ਤੁਹਾਡੇ ਖੜਾ ਰਿਹਾ ਹੈਗਾ।
ਬਿਲਕੁਲ ਜੀ। A B C ਹੋ ਗਿਆ ਜੀ, ਟ੍ਰਿਬਿਊਨ ਟ੍ਰਿਬਿਊਨ ਹੋ ਗਿਆ ਜੀ, ਟ੍ਰਿਬਿਊਨ ਮੇਰੇ ਨਾਲ ਖੜਾ ਰਿਹਾ ਹੈ, ਜੀ ਮੇਰੇ ਨਾਲ ਖੜੇ ਰਹੇ ਹਨ ਜੀ, ਰਿਪਬਲਿਕ ਟੀਵੀ ਮੇਰੇ ਨਾਲ ਖੜਾ ਰਿਹਾ, ਰੋਜ਼ਾਨਾ ਮੇਰੇ ਨਾਲ ਖੜਾ ਰਿਹਾ, ਲੋਕ ਆਵਾਜ਼ ਮੇਰੇ ਨਾਲ ਖੜਾ ਰਿਹਾ ਐਂਡ ਜੀ ਸੰਦੀਪ ਏਬੀਸੀ, ਇਹ ਸਾਰੇ ਹੀ।
ਹਾਂਜੀ ਹਾਂਜੀ ਆ ਹੂੰ ਹੂੰ ਰਿਪਬਲਿਕ ਟੀਵੀ, ਹਾਂਜੀ। ਹੂੰ ਹੂੰ ਲੋਕ ਆਵਾਜ਼, ਨੋ ਡਾਊਟ, ਸੁਖਵਿੰਦਰ ਨੇ ਬਹੁਤ ਕੰਮ ਕੀਤਾ ਹੈਗਾ। ਹੂੰ
ਵੈਸੇ ਬਾਕੀ ਵੀ ਜਿਹੜੇ ਲੋਕ ਹਨ, ਨੜਿੰਨਵੇਂ ਪਰਸੈਂਟ ਮੀਡੀਆ ਮੇਰੇ ਨਾਲ ਖੜਾ ਰਿਹਾ ਹੈ and I am very thankful to them. ਤਾਂ ਹੀ ਮੈਂ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਉਹਨਾਂ ਨੂੰ ਇਮੀਡੀਏਟਲੀ ਦੇਣਾ ਜ਼ਰੂਰੀ ਸਮਝਦੀ ਹਾਂ। ਜਿਹੜਾ ਬੰਦਾ ਮੇਰੇ ਨਾਲ ਦੁੱਖ ਸੁੱਖ 'ਚ ਖੜਾ ਹੋਇਆ ਤੇ ਉਹਨਾਂ ਨੂੰ ਜਦੋਂ ਮੈਨੂੰ ਕੋਈ ਕਿਤੋਂ ਦੀ ਕੋਈ ਉਮੀਦ ਆਈ ਹੈ, ਉਹ ਵੀ ਮੈਂ ਉਹਨਾਂ ਨੂੰ ਦੱਸਣੀ ਜ਼ਰੂਰੀ।
ਹੁਣ ਜਿਹੜਾ ਸੀਬੀਆਈ ਵਾਲਾ ਸਫ਼ਰ ਸ਼ੁਰੂ ਹੋਇਆ, ਉਹਨਾਂ ਨੂੰ ਆਪਣੇ ਨਾਲ ਕੋਈ ਗੱਲ ਹੋਈ ਜਾਂ ਕੋਈ ਸੁਨੇਹਾ ਦਿੱਤਾ ਕਿ ਮੇਰੇ ਸਬਰ ਦਾ ਇਮਤਿਹਾਨ ਤੁਸੀਂ ਵੀ ਲਓਗੇ ਜਾਂ ਕੁਝ ਹੋਏਗਾ?
ਜੀ ਆਲਰੇਡੀ ਜੀ ਦੇਖੋ, ਸੀਬੀਆਈ ਨਾ ਅਸੀਂ ਯੂਟੀ ਨੂੰ ਕਦੇ ਕੁਝ ਕਿਹਾ। ਉਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਦੇਖਿਆ ਸੀ, ਜਦੋਂ ਉਹਨਾਂ ਨੇ ਸਾਨੂੰ ਬੁਲਾਇਆ ਅਸੀਂ ਗਏ ਆ, ਜੋ ਉਹਨਾਂ ਨੇ ਕਿਹਾ ਅਸੀਂ ਕੀਤਾ।
ਹੂੰ ਹੂੰ ਹੂੰ
We have cooperated with them, the same way we will cooperate with C B I. Rest ਰੱਬ ਦੇ ਘਰੇ ਦੇਰ ਹੈ, ਹਨੇਰ ਨਹੀਂ। Justice will be given.
ਪਰ ਜਦੋਂ ਤੁਸੀਂ ਹਲੇ ਇਕੱਲੇ ਬੈਠਦੇ ਹੋ, ਬਿਨਾਂ ਕਿਸੇ ਪੱਤਰਕਾਰ ਤੋਂ, ਬਿਨਾਂ ਵਕੀਲ ਤੋਂ, ਬਿਨਾਂ ਦੋਸਤ ਮਿੱਤਰ ਤੋਂ, ਕਿਹੜੇ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਹਲੇ ਵੀ ਤੁਸੀਂ ਉੱਤਰ ਤਲਾਸ਼ ਰਹੇ ਹੋ?
ਮੈਂ ਅਜੇ ਵੀ ਇਹ ਸੋਚਦੀ ਹਾਂ ਕਿ ਇਹ ਚਾਰ ਬੰਦਿਆਂ ਨੂੰ, ਮੈਨੂੰ ਅੱਜ ਵੀ ਇਹ ਸਮਝ ਨਹੀਂ ਆਉਂਦੀ ਕਿ Punjab Police ਔਰ ਪੰਜਾਬ ਗਵਰਨਮੈਂਟ ਇਹ ਚਾਰ ਐਸਐਚਓ ਤੋਂ ਇੰਨਾ ਡਰਦੀ ਕਿਉਂ ਹੈ?
ਹੂੰ
ਇਹ ਜਿਹੇ ਕਿਹੜੇ ਰਾਜ ਹਨ ਜਿਹੜੇ ਪੰਜਾਬ ਦੇ ਇਹ ਚਾਰ ਐਸਐਚਓਸ ਕੋਲ ਹਨ, ਜਿਹਨਾਂ ਕੋਲੋਂ ਪੰਜਾਬ ਡੀਜੀਪੀ ਤੱਕ ਵੀ ਡਰਦਾ ਇਹਨਾਂ ਦੇ ਨਾਮ ਲੈਣ ਤੋਂ? ਮੈਨੂੰ ਇਹ ਚੀਜ਼ ਬਹੁਤ ਖਟਕਦੀ ਹੈ। ਇਸ ਚੀਜ਼ ਦਾ ਜਵਾਬ ਮੈਨੂੰ ਪੰਜਾਬ ਸਰਕਾਰ, Punjab Police ਤੋਂ ਚਾਹੀਦਾ ਕਿ why these four inspectors are so important to the department and government that the senior officers are also scared of them.
ਹੂੰ ਪਰ ਤੁਸੀਂ ਹੁਣ ਵੀ ਜਦੋਂ ਸਵੇਰੇ ਉੱਠਦੇ ਹੋ, ਆਪਣੇ ਆਪ ਨਾਲ ਕੀ ਇਹੋ ਜਿਹਾ ਵਾਅਦਾ ਕਰਦੇ ਹੋ ਮਿਸਿਸ ਬਾਠ ਕਿ ਮੈਂ ਟੁੱਟਾਂਗੀ ਨਹੀਂ ਔਰ ਕਦੋਂ ਤੱਕ ਨਹੀਂ ਟੁੱਟਾਂਗੀ?
ਜੀ, ਮੈਂ ਫੌਜੀ ਦੀ ਵਾਈਫ ਹਾਂ।
ਹੂੰ
I've seen my husband standing in the border where I did not know whether he will come tomorrow or not.
And you are
So I come from that family. Our generation is five generations of army. They have won all World War One, World War Two, Indo-Pakistan War. We've gone I, ਆਪਣੇ
ਨਹੀਂ, ਤੁਸੀਂ ਮਿਸ ਕਰ ਰਹੇ ਹੋ, ਤੁਹਾਡੀ ਫੈਮਿਲੀ ਮਹਾਰਾਜਾ ਰਣਜੀਤ ਸਿੰਘ ਦੀ ਉੱਥੋਂ ਜੰਗਾਂ ਵਿੱਚੋਂ ਨਿਕਲ ਕੇ ਆ ਰਹੀ ਹੈ।
Absolutely. So, uh, ਜੀ, we stand for truth, ਸੱਚਾਈ। ਦੇਖੋ, ਅਗਰ ਸੱਚਾਈ ਨਹੀਂ ਹੁੰਦੀ ਤੇ ਚਾਰ ਮਹੀਨੇ ਤੱਕ ਮੈਂ ਦਿਨ ਰਾਤ ਇਸ ਦੇ ਲਈ ਲੜ ਨਹੀਂ ਰਹੀ ਹੁੰਦੀ, ਜਸਟਿਸ ਲਈ। ਜਿੱਥੇ ਕਿ ਮੈਨੂੰ ਤੇ ਕੰਪਰੋਮਾਈਜ਼ ਲਈ ਪੈਸੇ ਵੀ ਦੇਣ ਨੂੰ ਤਿਆਰ ਹਨ ਲੋਕੀ, ਸਾਰਾ ਕੁਝ ਕਰਨ ਨੂੰ ਤਿਆਰ ਹਨ, ਮਗਰ ਅਗਰ ਮੈਂ ਇੱਜ਼ਤ ਜਿਹੜੀ ਹੈ ਨਾ, ਉਹ ਸਭ ਤੋਂ ਪਿਆਰੀ ਹੁੰਦੀ ਹੈ, ਉਸ ਇੱਜ਼ਤ ਲਈ ਲੜ ਰਹੀ ਹਾਂ, ਉਹ ਮੇਰੇ ਪੱਗ ਲਈ ਲੜ ਰਹੀ।
ਮੈਂ ਫਿਰ ਹਾਂਜੀ ਬਹੁਤ ਸ਼ੁਕਰੀਆ, ਤੁਸੀਂ ਚੈਨਲ ਦੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕੀਤੇ ਔਰ Punjab ਨੂੰ ਵੀ ਦੇਖ ਕੇ ਆਪਣੀ ਇਸ ਧੀ ਦੇ ਉੱਤੇ ਮਾਣ ਹੋਏਗਾ ਕਿ ਕੋਈ ਤਾਂ ਹੈ ਜੋ ਆਪਣੇ ਹੱਕਾਂ ਦੇ ਲਈ ਲੜਨ ਲਈ, ਲੈਣ ਲਈ ਖੜ ਰਿਹਾ। ਮੈਨੂੰ ਲੱਗਦਾ ਇਹ ਬੜੀ ਵੱਡੀ ਇੱਕ ਤਸਵੀਰ ਹੈ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਗਾਓ ਕਿ ਆਪਣੇ ਹੱਕ ਲੈਣ ਲਈ ਜਿਸ ਦੇ ਲਈ Punjab ਜਾਣਿਆ ਜਾਂਦਾ, ਅੱਜ ਉਹ ਉਹ Punjab ਨਹੀਂ ਰਿਹਾ ਤੇ ਸ਼ਾਇਦ ਸਾਨੂੰ ਉਹ ਯਾਦ ਕਰਾਉਣ ਲਈ ਮੈਡਮ ਬਾਠ ਦੁਬਾਰੇ ਆਏ ਨੇ। ਉਹ ਠੀਕ ਆ ਕਿ ਇਹਨਾਂ ਦੇ ਉੱਪਰ ਹੋਏ ਤਸ਼ੱਦਦ ਹਮੇਸ਼ਾ ਹੀ ਨਿੰਦਣਯੋਗ ਨੇ ਔਰ ਜਿਨ੍ਹਾਂ ਨੇ ਕੀਤੇ ਨੇ ਉਹ ਤਾਂ ਹਮੇਸ਼ਾ ਹੀ ਸਾਡੇ ਸਮਾਜ ਦਾ ਹਿੱਸਾ ਨਹੀਂ ਹੋਣੇ ਚਾਹੀਦੇ, ਪਰ ਤੁਹਾਡੇ ਵੱਲੋਂ ਮੈਡਮ ਦਾ ਸਾਥ ਚਾਹੀਦਾ ਤੇ ਹੇਠਾਂ ਕਮੈਂਟਸ ਵਿੱਚ ਵੀ ਆਉਣਾ ਚਾਹੀਦਾ ਇੱਕ ਸੱਭਿਅਕ ਭਾਸ਼ਾ ਦੇ ਵਿੱਚ। ਧੰਨਵਾਦ ਇਸ ਚੈਨਲ ਨਾਲ ਜੁੜਨ ਲਈ।
Thank you.
Thank you.